ਜਾਣਦੇ ਤੂੰ ਬਾਹਰ ਗੇਟ ਬਾਹਰ ਦਰਸ਼ਨ ਕਰਦਾ ਪਿਆ ਯਾਰ। ਉਹ ਕਾਹਦੇ ਨਹੀਂ ਯਾਰ, ਤੂੰ ਸਾਨੂੰ ਹੀ ਪਈ ਜਾਂਦਾ। ਉਹ ਕਹਿੰਦੀ ਤੇਰੀ ਗੱਲ ਕਾਹਦੀ ਗੱਲ ਗੇਟ ਬਾਹਰ ਜਾ ਕੇ ਲੈਣਾ। ਨਹੀਂ ਜਾਣ ਦੇਣੀ, ਮੈਂ ਕਹਿੰਦਾ ਨਹੀਂ, ਪਿੱਛੇ ਹਟ ਜਾ।
50 ਲੱਖ ਰੁਪਇਆ ਲਗਾ ਕੇ ਨਵੀਂ ਗੱਡੀ ਖਰੀਦੀ ਜਾਂਦੀ ਹੈ, 4 ਦਿਨਾਂ ਬਾਅਦ ਇਹ ਗੱਡੀ ਖਰਾਬ ਹੋ ਜਾਂਦੀ ਹੈ, ਜਿਸ ਤੋਂ ਬਾਅਦ ਮੁੰਡਿਆਂ ਦਾ ਗੁੱਸਾ ਸੱਤਵੇਂ ਅਸਮਾਨ ਦੇ ਉੱਤੇ ਪਹੁੰਚ ਜਾਂਦਾ ਹੈ ਤੇ agency ਦੇ ਬਾਹਰ ਗੱਡੀ, ਯਾਨੀ ਕਿ ਜੋ tipper 50 ਲੱਖ ਰੁਪਏ ਦਾ ਖਰੀਦਿਆ ਸੀ, ਉਸ ਨੂੰ ਲਿਆ ਕੇ ਖੜਾ ਦਿੰਦੇ ਨੇ। ਇੱਥੋਂ ਤੱਕ ਕਿ ਸ਼ੋਰੂਮ ਦੇ ਗੇਟ ਨੂੰ ਜਿੰਦਾ ਲਗਾਉਂਦੇ ਹੋਏ ਵੀ ਵਿਖਾਈ ਦਿੰਦੇ ਨੇ ਤਾਂ ਕਿ ਰਸਤਾ ਬੰਦ ਕਰ ਦਿੱਤਾ ਜਾਵੇ। ਤਾਂ ਮੌਕੇ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਹੁਸ਼ਿਆਰਪੁਰ ਜਲੰਧਰ ਮਾਰਗ ਦੇ ਉੱਤੇ, ਜਿੱਥੇ ਕਿ agency ਵਾਲਿਆਂ ਦੇ ਖਿਲਾਫ ਜੰਮ ਕੇ ਹੰਗਾਮਾ ਕੀਤਾ ਗਿਆ ਹੈ ਇਹਨਾਂ ਮੁੰਡਿਆਂ ਦੇ ਵੱਲੋਂ। ਆਖਿਰਕਾਰ ਕੀ ਕਾਰਨ ਰਹੇ ਨੇ, ਕਿਸ ਤਰ੍ਹਾਂ ਹੰਗਾਮਾ ਕੀਤਾ ਗਿਆ ਹੈ, ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਹਾਂ।
ਜਾਣਦੇ ਤੂੰ ਬਾਹਰ ਗੇਟ ਬਾਹਰ ਦਰਸ਼ਨ ਕਰਦਾ ਪਿਆ ਯਾਰ। ਉਹ ਕਾਹਦੇ ਨਹੀਂ ਯਾਰ, ਤੂੰ ਸਾਨੂੰ ਹੀ ਪਈ ਜਾਂਦਾ। ਉਹ ਕਹਿੰਦੀ ਤੇਰੀ ਗੱਲ ਕਾਹਦੀ ਗੱਲ ਗੇਟ ਬਾਹਰ ਜਾ ਕੇ ਲੈਣਾ। ਨਹੀਂ ਜਾਣ ਦੇਣੀ, ਮੈਂ ਕਹਿੰਦਾ ਨਹੀਂ, ਪਿੱਛੇ ਹਟ ਜਾ।
ਭਾਈ ਸੁਖਵਿੰਦਰ ਸਿੰਘ ਨਾਮ ਆ ਮੇਰਾ।
ਕਿੱਥੋਂ ਦੇ ਰਹਿਣ ਵਾਲੇ ਭਾਜੀ?
ਪਿੰਡ ਗਲੌਰ ਭਾਜੀ, ਡਾਕਖਾਨਾ ਸੰਸਾਰਪੁਰ, ਤਹਿਸੀਲ ਦਸੂਹਾ ਭਾਜੀ।
ਠੀਕ ਹੈ ਜੀ, ਕੀ ਪ੍ਰੋਬਲਮ ਆਈ ਤੁਹਾਨੂੰ? ਕੀ
ਭਾਜੀ, ਅਸੀਂ ਟਾਟਾ ਲੇਬਰਾ ਤੋਂ ਗੱਡੀ ਲਈ ਸੀ ਨਵੀਂ।
ਇਹ ਕਿਹੜੀ ਜਗ੍ਹਾ ਤੋਂ ਜੀ?
ਇਹ ਹੁਸ਼ਿਆਰਪੁਰ ਤੋਂ ਜਲੰਧਰ ਰੋਡ ਤੋਂ ਜੀ।
ਅੱਛਾ ਜੀ, ਕੀ ਦਿੱਕਤ ਆ ਗਈ?
ਗੱਡੀ 20 ਤਰੀਕ ਨੂੰ ਲੈ ਗਏ ਜੀ। 21 ਨੂੰ ਅਸੀਂ ਗੱਡੀ ਭਜਾਈ ਹੈ, ਸ਼ਾਮਾਂ ਨੂੰ ਲੈ ਗਏ 20 ਨੂੰ, ਤੇ 23 ਤਰੀਕ ਨੂੰ ਅਸੀਂ ਕੰਮ ਤੇ ਲਾਈ ਹੈ ਜੀ। 24 ਤਰੀਕ ਨੂੰ ਗੱਡੀ ਬ੍ਰੇਕਡਾਊਨ ਆ ਜੀ।
ਅੱਛਾ ਜੀ।
ਇਹਨਾਂ ਨੂੰ ਫੋਨ ਕੀਤਾ, ਚਲੋ ਅਗਲੇ ਦਿਨ ਹੋਲੀ ਆ ਗਈ 25 ਨੂੰ, 25 ਨੂੰ ਕੋਈ ਨਹੀਂ ਆਇਆ। 26 ਤਰੀਕ ਨੂੰ ਬੰਦੇ ਆਉਣ ਡੇ ਇਹਨਾਂ ਦੇ ਜੀ, ਕੋਈ ਮਸਲਾ ਹੱਲ ਨਹੀਂ ਹੋਇਆ। 27 ਨੂੰ ਫੇਰ ਟੈਕਨੀਸ਼ੀਅਨ ਆਇਆ, ਕੋਈ ਮਸਲਾ ਹੱਲ ਨਹੀਂ ਹੋਇਆ। 28 ਨੂੰ ਫੇਰ ਆਇਆ, ਫੇਰ ਕੋਈ ਮਸਲਾ ਹੱਲ ਨਹੀਂ ਹੋਇਆ। ਫੇਰ 2 ਦਿਨ ਇਹਨਾਂ ਚੋਂ ਆਇਆ ਹੀ ਕੋਈ ਨਹੀਂ। ਪਰਸੋਂ ਆਏ, ਠੀਕ ਹੈ ਜੀ, ਸਾਡਾ ਇੱਕ ਹੋਰ ਬੰਦਾ ਆ ਰਿਹਾ, ਉਹ ਵੀ ਆਇਆ, ਉਹ ਵੀ ਹੱਥ ਖੜੇ ਕਰ ਗਿਆ ਜੀ।
ਕੱਲ ਇੰਜੀਨੀਅਰ ਆਇਆ, ਉਹ ਵੀ ਹੱਥ ਖੜੇ ਕਰ ਗਿਆ ਜੀ ਵੀ ਇਹਦਾ ਕੋਈ ਮਸਲਾ ਸਾਡਾ ਹੋਇਆ ਕੋਈ ਨਹੀਂ। ਇਹਨਾਂ ਨੂੰ ਮੈਂ ਕਿਹਾ ਜਾਂ ਤਾਂ ਗੱਡੀ ਲੈ ਜਾਓ ਉੱਥੇ agency, ਤੁਸੀਂ ਉੱਥੇ ਜਾ ਕੇ ਜੋ ਕਰਨਾ ਕਰਦੇ ਰਹੋ ਇਹਦਾ, ਇਹ ਤੋਂ ਸਾਈਡ ਤੋਂ ਲੈ ਜਾਓ। ਤੇ ਕਹਿੰਦੇ ਨਹੀਂ, ਗੱਡੀ ਅਸੀਂ ਲੈ ਕੇ ਨਹੀਂ, ਤੁਸੀਂ ਛੱਡ ਕੇ ਜਾਓ। ਗੱਡੀ ਭਜਾਤੀ ਨਾ ਕੋਈ ਇੱਥੇ। ਅਸੀਂ ਕਿਹਾ ਵੀ ਜਾਂ ਤਾਂ ਸਾਨੂੰ ਰਿਪਲੇਸ ਕਰਕੇ ਦਿਓ ਪੀਸ, ਠੀਕ ਹੈ ਜੀ, ਤੇ ਨਹੀਂ ਤਾਂ ਸਾਨੂੰ ਗੱਡੀ ਦੂਜੀ ਦਿਓ ਭਾਜੀ। ਜਾਂ ਤਾਂ ਸਾਨੂੰ ਰਿਪਲੇਸ ਕਰਕੇ ਪੀਸ ਦੇਣ, ਨਹੀਂ ਤਾਂ ਸਾਨੂੰ ਹਾਂ ਗਾਰੰਟੀ ਦੇਣ ਵੀ ਹਾਂ ਗੱਡੀ ਅਸੀਂ ਇੰਨੇ ਦਿਨਾਂ 'ਚ ਓਕੇ ਕਰਕੇ ਦਿੰਨੇ ਆ। 20 ਤਰੀਕ ਨੂੰ ਗੱਡੀ ਦੀ ਕਿਸ਼ਤ ਆ ਗਈ ਜੀ, ਇੱਕ ਦਿਨ ਮਾਤਰ ਗੱਡੀ ਚੱਲੀ ਆ, 10 ਦਿਨ ਅੱਜ ਖੜੀ ਨੂੰ ਹੋ ਗਏ ਜੀ। ਤੇ 20 ਤਰੀਕ ਨੂੰ ਕਿਸ਼ਤ ਆ ਗਈ, ਇਹ ਗੱਡੀ ਦੀ ਕਿਸ਼ਤ ਭਰਨ ਸਾਡੇ ਨਾਲ ਪੂਰਾ ਮਹੀਨਾ ਟਰਾਈ ਲਈ ਜਾਣ, ਜਦ ਇਹਨਾਂ ਸੰਤੁਸ਼ਟੀ ਹੋ ਜੂ ਸਾਨੂੰ ਦੱਸ ਦੇਣ। ਇਹਦੀ ਬਜਾਏ ਗੱਡੀ ਅਸੀਂ ਰੈਂਟ ਤੇ ਲਾਈ ਹੋਈ ਆ ਉੱਥੇ, 2.5 ਲੱਖ ਰੁਪਏ ਰੈਂਟ ਤੇ ਲਾਈ ਆ, ਉਹ ਗੱਡੀ ਦਾ ਰੈਂਟ ਭਰੀ ਜਾਣ ਜਦ ਤੱਕ ਗੱਡੀ ਨਾ ਤੋਂ ਇਹ ਓਕੇ ਨਹੀਂ ਹੁੰਦੀ। ਨੁਕਸਾਨ ਪਰ ਡੇ 25,000 ਰੁਪਏ ਇਹਦਾ ਹੀ ਹੋ ਰਿਹਾ ਜੀ। ਇੱਕ 2.5 ਲੱਖ ਰੁਪਏ ਮੰਥਲੀ ਤੇ ਗੱਡੀ ਵੈਸੇ ਲਾਈ ਹੋਈ ਹੈ ਜੀ।
ਅੱਛਾ ਜੀ, ਤੇ ਕਿਸ਼ਤ ਕਿੰਨੀ ਹੈ ਜੀ ਜਿਹੜੀ ਤੁਸੀਂ ਦੇਣੀ?
ਕਿਸ਼ਤ ਦੀ 1,14,000 ਰੁਪਏ ਜੀ।
ਯਾਨੀ 20 ਤਰੀਕ ਨੂੰ ਗੱਡੀ ਲਈ ਤਾਂ, ਠੀਕ ਹੈ ਜੀ, 20 ਨੂੰ ਗੱਡੀ ਲਈ ਤੇ 20 ਨੂੰ ਕਿਸ਼ਤ ਆਉਣੇ ਵਾਲੀ ਹੈ ਜੀ।
20 ਤਰੀਕ ਨੂੰ ਗੱਡੀ ਆਈ, ਕਿਸ਼ਤ ਆਈ ਜੀ। ਹਾਂਜੀ, ਇੱਕ ਦਿਨ ਗੱਡੀ ਚੱਲੀ ਮਾਤਰ ਜਦ ਲਈ ਹੈ ਜੀ।
ਹੁਣ ਤੁਸੀਂ agency ਦੇ ਇੱਥੇ ਗੇਟ ਤੇ ਲਾਈ ਹੈ, ਕੋਈ ਗੱਲਬਾਤ ਹੋਈ ਹੈ ਜਾਂ ਕੀ ਹੈ ਜੀ?
agency ਵਾਲਾ ਕੋਈ ਸੁਣਦਾ ਪਿਆ ਨਹੀਂ ਜੀ।
ਜੀ।
ਇਹਨਾਂ ਨੂੰ ਇਹ ਕਿਹਾ ਵੀ ਜਾਂ ਸਾਨੂੰ ਲਿਖ ਕੇ ਦਿਓ ਰਿਟਰਨ 'ਚ ਵੀ ਹਾਂ ਅਸੀਂ ਇਹ ਖਰਚ ਕਿਸ਼ਤ ਭਰਦੇ ਹਾਂ ਔਰ ਜਿਹੜੀ ਗੱਡੀ ਤੁਸੀਂ ਰੈਂਟ ਤੇ ਲਈ ਉਹਦਾ ਕਿਰਾਇਆ ਭਰਦੇ ਹਾਂ, ਔਰ ਸਾਨੂੰ ਇਹਦੀ ਲਿਖ ਕੇ ਦਿਓ ਗਾਰੰਟੀ ਵੀ ਹਾਂ ਦੁਬਾਰਾ ਪ੍ਰੋਬਲਮ ਤੁਹਾਨੂੰ ਨਹੀਂ ਆਉਂਦੀ। ਅਗਰ ਫੇਰ 2 ਮਹੀਨੇ ਦੇ ਵਿੱਚ ਵਿੱਚ ਪ੍ਰੋਬਲਮ ਆਉਂਦੀ ਆ ਤਾਂ ਅਸੀਂ ਤੁਹਾਡੀਆਂ 2 ਮਹੀਨੇ ਕਿਸ਼ਤਾਂ ਉਹ ਵੀ ਭਰਾਂਗੇ ਔਰ ਗੱਡੀ ਤੁਹਾਨੂੰ ਰਿਪਲੇਸ ਕਰਕੇ ਦੂਜੀ ਦੇਵਾਂਗੇ। ਉਹ ਸਾਨੂੰ ਰਿਟਰਨ 'ਚ ਕੁਝ ਨਹੀਂ ਦੇ ਰਹੇ।
ਗੱਡੀ ਅੰਦਰ ਖੁੱਲੀ ਵੀ ਹੈ, ਇਹਨਾਂ ਨੇ ਦੇਖੀ ਵੀ ਸਾਰਾ?
ਪੂਰੀ ਖੋਲੀ ਪਈ, ਡਿਸਮੈਂਟਲ ਗੱਡੀ ਕੀਤੀ ਪਈ ਹੈ ਜੀ। A to Z ਇਹਨਾਂ ਸਾਰਾ ਹੀ ਤਾਮਜਾਮ ਸਾਰਾ ਖੋਲ ਕੇ ਚੈੱਕ ਕਰ ਲਿਆ ਇਹਨਾਂ ਨੇ ਜੀ। ਇਹਨਾਂ ਨੂੰ ਹਜੇ ਤੱਕ ਫਾਲਟ ਹੀ ਨਹੀਂ ਮਿਲਿਆ ਜੀ।
ਫਾਲਟ ਨਹੀਂ। ਅੱਛਾ ਜੀ, ਹੁਣ ਕੋਈ ਤੁਹਾਡੀ ਸੀਨੀਅਰ ਅਥਾਰਟੀ ਨਾਲ, ਕਸਟਮਰ ਕੇਅਰ ਨਾਲ, ਕਿਸੇ ਨਾਲ ਕੋਈ ਗੱਲ ਹੋਈ ਜਾਂ ਕਿੱਦਾਂ?
ਹਰਪ੍ਰੀਤ ਸਾਹਿਬ ਇਹਨਾਂ ਦੇ ਹੈਗੇ ਆ, ਗੱਲ ਹੋਈ ਆ, ਪਰਸੋਂ ਉਹਨਾਂ ਨੂੰ ਫੋਨ ਕੀਤਾ ਸੀ, ਉਹ ਕਹਿੰਦਾ ਯਾਰ ਮੈਂ ਤਾਂ ਤੁਹਾਨੂੰ ਗੱਡੀ ਦੇ ਕੇ ਫਸ ਗਿਆ, ਤੁਸੀਂ ਬਾਰ-ਬਾਰ ਫੋਨ ਕਰੀ ਜਾਂਦੇ ਹੋ ਮੈਨੂੰ।
ਉਲਟਾ agency ਵਾਲੇ ਕਹਿੰਦੇ ਗੱਡੀ ਦੇ ਕੇ।
ਉਲਟੇ agency ਵਾਲੇ ਕਹਿੰਦੇ ਆ ਜੀ।
ਠੀਕ ਹੈ ਜੀ, ਕੀ ਕਹਿੰਦੇ, ਗੱਡੀ ਦੇ ਕੇ ਫਸ ਗਏ?
ਹਾਂਜੀ, ਅਸੀਂ ਗੱਡੀ ਦੇ ਕੇ ਫਸ ਗਏ।
ਠੀਕ ਹੈ ਜੀ, ਤੇ ਹੁਣ ਕੀ ਤੁਸੀਂ ਕੋਈ ਮੇਲ ਕੀਤੀ ਜਾਂ ਕੋਈ ਕਸਟਮਰ ਕੇਅਰ?
ਮੇਲ ਭਾਈ ਕਸਟਮਰ ਕੇਅਰ 'ਚ ਵੀ ਕੰਪਲੇਂਟ ਕੀਤੀ ਹੋਈ ਆ, ਕੰਪਲੇਂਟ ਨੰਬਰ ਵੀ ਹੈਗਾ, ਮੇਲ ਵੀ ਕੀਤੀ ਹੋਈ, ਲਿਬਰਾ ਮੋਟਰ 'ਚ ਵੀ ਕੀਤੀ ਹੋਈ ਆ ਔਰ ਟਾਟਾ ਮੋਟਰ ਦੇ ਇਹਨਾਂ ਦੇ ਕੇਅਰ 'ਚ ਵੀ ਕੀਤੀ ਹੋਈ ਆ।
ਕੋਈ ਸੁਣਵਾਈ ਹੋਈ ਹੁਣ ਤੱਕ?
ਨਹੀਂ, ਹਜੇ ਤਾਂ ਕੁਝ ਨਹੀਂ ਆਇਆ, ਕੋਈ ਰਿਪਲਾਈ ਨਹੀਂ ਜੀ।
ਇੱਕ ਤੋਂ ਇਹਨਾਂ ਦੇ ਟੈਕਨੀਸ਼ੀਅਨ ਨੇ ਤੁਹਾਨੂੰ ਲਿਖ ਕੇ ਵੀ ਦਿੱਤਾ ਹੈ ਵੀ ਫਾਲਟ।
ਟੈਕਨੀਸ਼ੀਅਨ ਨੇ ਲਿਖ ਕੇ ਦਿੱਤਾ ਹੋਇਆ ਬਕਾਇਦਾ ਵੀ ਅਸੀਂ 25 ਤਰੀਕ ਤੋਂ ਆ ਰਹੇ ਹਾਂ, ਸਾਡੇ ਕੋਲ ਕੋਈ ਮਸਲਾ ਹੱਲ ਨਹੀਂ ਹੋਇਆ ਜੀ।
ਠੀਕ ਹੈ ਜੀ, ਟੈਕਨੀਸ਼ੀਅਨ ਦੇ ਲਿਖ ਕੇ ਦੇਣ ਦੇ ਬਾਵਜੂਦ ਵੀ ਕੰਪਨੀ ਤੁਹਾਡਾ ਕੋਈ ਮਸਲਾ ਹੱਲ ਨਹੀਂ ਕਰ ਜੇ
ਹਾਂਜੀ, ਨਹੀਂ ਕੋਈ ਹੱਲ ਨਹੀਂ ਹੋਇਆ ਜੀ, ਦੋ ਹੀ ਮਸਲੇ।
ਉਹਦਾ ਕੀ ਤੁਹਾਡੀ ਮੰਗ, ਅਪੀਲ ਕੋਈ ਕੀ ਤੁਸੀਂ ਚਾਹੁੰਦੇ ਕਿ ਮਸਲਾ ਕਿੱਦਾਂ ਹੱਲ ਹੋਵੇ?
ਭਾਈ ਸਾਡਾ ਜਿਹੜੀ ਗੱਡੀ ਰੈਂਟ ਤੇ ਲਾਈ ਆ, ਉਹ ਗੱਡੀ ਦਾ ਰੈਂਟ ਭਰਨ, ਇਹ ਗੱਡੀ ਦੀਆਂ ਤਦ ਤੱਕ ਕਿਸ਼ਤਾਂ ਭਰਨ ਜਦ ਤੱਕ ਹੁਣ ਅਸੀਂ ਸਰਟੀਫਾਈਡ ਨਹੀਂ ਹੁੰਦੇ ਤੇ।
ਹਾਂਜੀ, ਸਾਡੇ ਸਰ ਆਪਣਾ ਇਕੱਠਿਆਂ ਦਾ ਕੰਮ ਹੈਗਾ, ਰੇਲਵੇ ਪ੍ਰੋਜੈਕਟ ਅਸੀਂ ਇਕੱਠੇ ਨੇ ਫੜਿਆ ਹੋਇਆ ਹੈਗਾ।
ਅੱਛਾ, ਤੁਸੀਂ ਸਰਕਾਰੀ।
ਅਸੀਂ ਇਕੱਠੇ ਕੰਮ, ਹਾਂ, ਪਾਰਟਨਰ, ਅਸੀਂ ਇਕੱਠੇ ਪਾਰਟਨਰਸ਼ਿਪ 'ਚ ਕੰਮ ਕਰ ਰਹੇ ਨੇ।
ਅੱਛਾ ਜੀ।
ਸਾਨੂੰ ਰੈਂਟ ਨਾ ਦੇਣਾ ਪਵੇ, ਇਸ ਲਈ ਅਸੀਂ ਨਿਊ ਪਰਚੇਜ ਗੱਡੀ ਕੀਤੀ ਹੈਗੀ ਹੈ।
ਅੱਛਾ ਜੀ।
ਬਟ ਜਦੋਂ ਦੀ ਅਸੀਂ ਗੱਡੀ ਲਈ ਹੈ ਸਰ, ਅਸੀਂ ਪਰੇਸ਼ਾਨ ਹੋਏ ਪਏ ਹਾਂ।
ਅੱਛਾ ਜੀ।
ਅਸੀਂ ਇਹਨਾਂ ਨੂੰ ਰਿਕੁਐਸਟਾਂ ਕੀਤੀਆਂ, ਸਾਡੇ ਕੋਲ ਇਹਨਾਂ ਰਿਕੁਐਸਟਾਂ ਦੇ ਸਾਡੇ ਕੋਲ ਰਿਟਨ ਵਾਈਜ਼ ਵੀਡੀਓ ਵਗੈਰਾ ਸਾਡੇ ਕੋਲ ਸਾਰੇ ਪ੍ਰੂਫ ਹੈਗੇ ਨੇ। ਬਟ ਸਰ ਟਾਟਾ ਨੇ ਜੋ ਸਾਡੇ ਨਾਲ ਪਹਿਲਾਂ ਵਾਅਦਾ ਕੀਤਾ ਸਰ, ਉਹ ਤੋਂ ਕੋਈ ਵੀ ਪੂਰਾ ਨਹੀਂ ਕੀਤਾ ਹੈਗਾ। ਅਸੀਂ ਪਰੇਸ਼ਾਨ ਹੋ ਕੇ ਹਾਰ ਕੇ ਗੱਡੀ ਇੱਥੇ ਲੈ ਕੇ ਆਏ ਹੈਗੇ ਹਾਂ।
ਇਹ ਗੱਡੀ ਕਿਹੜੀ ਹੈ ਤੇ ਕਿੰਨੀ ਕੀਮਤ ਹੈ ਉਹਦੀ?
ਸਰ ਅਸੀਂ 48 ਲੱਖ ਦੀ ਗੱਡੀ ਲਈ ਹੈ, ਟਾਟਾ ਸਿਗਮਾ ਗੱਡੀ ਹੈਗੀ ਹੈ।
ਜੀ।
ਹਾਂਜੀ।
ਤੇ ਬੜੇ ਚਾਵਾਂ ਨਾਲ ਤੁਸੀਂ ਗੱਡੀ ਲਈ ਹੋਣੀ ਆ, ਹੁਣ ਇਸ ਤਰ੍ਹਾਂ ਹੋ ਗਿਆ ਤੇ ਹੁਣ ਕਿੰਨੀ ਕੁ ਪਰੇਸ਼ਾਨੀ ਆ ਰਹੀ, ਕਿੰਨੇ ਕੁ ਦਿਨਾਂ ਤੋਂ ਤੁਸੀਂ ਖੱਜਲ ਹੋ ਰਹੇ ਹੋ?
ਸਰ, ਅਸੀਂ 10 ਤੋਂ 12 ਦਿਨ ਤੋਂ ਅਸੀਂ ਪਰੇਸ਼ਾਨ ਕੰਟੀਨਿਊ ਹੋ ਰਹੇ ਹੈਗੇ ਆ। ਬਟ ਸਰ, ਹਰੇਕ ਬੰਦੇ ਦਾ ਇੱਕ ਚਾਅ ਹੁੰਦਾ ਹੈ, ਮਿਡਲ ਕਲਾਸ ਬੰਦਾ ਗੱਡੀ ਲੈਂਦਾ ਤੇ ਬੜੇ ਚਾਵਾਂ ਨਾਲ ਲੈਂਦਾ ਹੈਗਾ।
ਜੀ।
ਬਟ ਜਦੋਂ ਸਰ ਇੱਦਾਂ ਦੀ ਪ੍ਰੋਬਲਮ ਆਉਂਦੀ ਹੈ ਤੇ ਆਮ ਆਮ ਬੰਦੇ ਨੂੰ ਬੜੀ ਪ੍ਰੋਬਲਮ ਆਉਂਦੀ ਹੈ, ਇਸ ਚੀਜ਼ ਤੋਂ ਫੇਸ ਕਰਨਾ ਬਹੁਤ ਔਖਾ।
ਕਹਿੰਦੇ ਕਿ ਹਾਲੇ ਪ੍ਰਸ਼ਾਦ ਵੀ ਵਿੱਚ ਹੀ ਰੱਖਿਆ ਆ।
ਸਰ, ਹਜੇ ਤੱਕ ਪ੍ਰਸ਼ਾਦ ਰੀਬਨ ਤੁਸੀਂ ਬੇਸ਼ੱਕ ਵੀਡੀਓ ਨਾਲ ਦਿਖਾ ਸਕਦੇ ਹੋ ਤੇ ਹਜੇ ਤੱਕ ਰੀਬਨ ਪ੍ਰਸ਼ਾਦ ਵਿੱਚ ਹੀ ਪਿਆ ਹੈਗਾ ਸਰ, ਲੇਕਿਨ ਸਾਨੂੰ ਸਰ ਸਾਡੇ ਚਾਵਾਂ ਉੱਤੇ ਪਾਣੀ ਫਿਰ ਗਿਆ ਸਰ।
ਜੀ। ਇਹ ਕਿੱਥੋਂ ਗੱਡੀ ਲਈ ਸੀ, ਕਿਹੜੀ ਜਗ੍ਹਾ ਤੋਂ ਲਈ ਸੀ?
ਸਰ, ਅਸੀਂ ਲਿਬਰਾ ਤੋਂ ਲਈ ਹੈ, ਹੁਸ਼ਿਆਰਪੁਰ ਰੋਡ ਤੋਂ, ਜਲੰਧਰ ਤੋਂ ਰੋਡ ਤੋਂ ਹੈ, ਲਿਬਰਾ ਕੰਪਨੀ ਹੈ, ਉਹਨਾਂ ਤੋਂ ਲਿਆ।
ਟਾਟਾ ਦੀ?
ਹਾਂਜੀ, ਟਾਟਾ ਸਰ।
ਤੇ ਹੁਣ ਤੁਸੀਂ ਕੋਈ ਹਾਇਰ ਅਥਾਰਟੀ ਨਾਲ ਵੀ ਕੰਟੈਕਟ ਕੀਤਾ ਕੋਈ ਜਾਂ ਕਸਟਮਰ ਕੇਅਰ ਨਾਲ?
ਸਰ, ਅਸੀਂ ਇਹਨਾਂ ਤੋਂ ਰਿਟਰਨ 'ਚ ਮੰਗ ਰਹੇ ਹਾਂ। ਇਹ ਸਾਨੂੰ ਕਹਿੰਦੇ ਕਿ ਸਾਨੂੰ ਇੱਕ ਮੌਕਾ ਦਿਓ ਹੋਰ, ਅਸੀਂ ਇੱਥੇ ਲੈ ਕੇ ਆਏ ਹਾਂ। ਅਸੀਂ ਇਹਨਾਂ ਨੂੰ ਇਹ ਕਿਹਾ ਕਿ ਸਰ, ਸਾਨੂੰ ਰਿਟਰਨ 'ਚ ਦਿਓ ਕਿ ਤੁਸੀਂ ਇਹਨੂੰ ਸਹੀ ਕਰੋਗੇ, ਬਟ ਸਾਡਾ ਇੱਕ ਕੰਡੀਸ਼ਨ ਰਹੇਗੀ ਹੁਣ, ਕਿਉਂਕਿ ਅਸੀਂ 10 ਦਿਨਾਂ ਤੋਂ ਪਰੇਸ਼ਾਨ ਹੋਏ ਹਾਂ। ਅਸੀਂ ਇਹਦੇ ਦੂਜੀ ਗੱਡੀ ਅਸੀਂ ਰੈਂਟ 'ਤੇ ਲੈ ਕੇ ਆਏ ਹਾਂ, ਉਹਦਾ ਰੈਂਟ ਪੇ ਕਰ ਚੁੱਕੇ ਹਾਂ ਐਡਵਾਂਸ ਅਸੀਂ, ਔਰ ਜੋ ਸਰ ਸਾਡੀ ਦਾ ਜੋ ਦਿਨ ਦੀ ਅਸੀਂ ਬ੍ਰੇਕਡਾਊਨ ਰਹੀ, ਅਸੀਂ ਇਹਨਾਂ ਤੋਂ ਮੰਗ ਰਹੇ ਹਾਂ ਜਾਂ ਸਰ ਅਸੀਂ ਰੀਪਲੇਸ ਮੰਗ ਰਹੇ ਹਾਂ ਇਹਨਾਂ ਤੋਂ।
ਜਾਂ ਤਾਂ ਹੁਣ ਤੁਸੀਂ ਕੀ ਮੰਗ ਕਰ ਰਹੇ ਆ?
ਜਾਂ ਤਾਂ ਸਰ ਅਸੀਂ ਰੈਂਟ ਜੋ ਗੱਡੀ ਅਸੀਂ ਪੇ ਕੀਤਾ ਔਰ ਜੋ ਇੱਥੇ ਖਰਚਾ ਹੋਇਆ ਹੈ ਔਰ 2 ਮਹੀਨੇ ਦੇ ਅਸੀਂ ਇਹਨਾਂ ਤੋਂ ਗਰੰਟੀ ਰਿਟਰਨ 'ਚ ਲੈ ਰਹੇ ਹਾਂ ਕਿ ਕੱਲ੍ਹ ਨੂੰ ਕੋਈ ਪ੍ਰੋਬਲਮ ਆਏਗੀ, ਸਾਡੇ ਕੋਲ ਰੀਪਲੇਸ ਕੀਤੀ ਜਾਏਗੀ।
ਮੇਰਾ ਨਾਮ ਵਿਜੇ ਕੁਮਾਰ।
ਇੱਥੇ ਤੁਸੀਂ ਕਿਹੜੀ ਪੋਸਟ ਤੇ ਹੈਗੇ?
ਮੈਂ ਜੀਐਮ ਸਰਵਿਸ ਹਾਂ।
ਕਿਹੜੀ ਜਗ੍ਹਾ ਜੀ ਇਹ?
ਇਹ ਹੁਸ਼ਿਆਰਪੁਰ 'ਚ।
ਨਹੀਂ, agency ਦਾ ਕੀ?
ਲਿਬਰਾ ਆਟੋਮੋਬਾਈਲ ਲਿਮਟਿਡ 'ਚ।
ਠੀਕ ਹੈ ਸਰ, ਕੀ ਇਹ ਪ੍ਰੋਬਲਮ ਕੀ ਆਈ ਹੈਗੀ ਇਹ?
ਪ੍ਰੋਬਲਮ ਹੋਈ ਸੀ ਗੱਡੀ ਦੇ ਵਿੱਚ ਨਾ ਪ੍ਰੋਬਲਮ ਆਈ ਸੀ ਤੇ ਮੇਰੇ ਵਰਕਸ ਮੈਨੇਜਰ ਨੇ ਆਪਣੇ ਔਨ the spot ਹੀ ਮੁੰਡੇ ਆਪਣੇ ਭੇਜ ਦਿੱਤੇ ਸੀ ਜਿੱਥੇ ਸਾਈਡ ਤੇ ਖਰਾਬ ਹੋਈ ਸੀ।
ਜੀ ਜੀ।
ਇਹਦਾ ਫਿਊਜ਼ ਡਿਸਕਨੈਕਟ ਹੋ ਰਿਹਾ ਸੀਗਾ ਤੇ ਮੇਰੇ ਵਰਕਸ ਮੈਨੇਜਰ ਇਮੀਡੀਏਟਲੀ ਉੱਤੇ ਐਕਸ਼ਨ ਲੈ ਕੇ ਨਾ ਉੱਥੇ ਬੰਦੇ ਭੇਜ ਦਿੱਤੇ।
ਜੀ ਜੀ। ਜੀ।
ਦੇਖੋ, ਜਿਹੜੇ ਸਾਈਡ ਤੇ ਆਪਾਂ ਫਸਟ ਏਡ ਹੀ ਦੇ ਸਕਦੇ ਹਾਂ।
ਜੀ।
ਗੱਡੀ ਸਾਡੇ ਵਰਕਸ ਮੈਨੇਜਰ ਨੇ ਵੀ ਰਿਕੁਐਸਟ ਕੀਤੀ ਕਿ ਗੱਡੀ ਆ ਤੁਸੀਂ ਇੱਥੇ ਲੈ ਆਓ ਸਾਡੇ ਵਰਕਸ਼ਾਪ 'ਚ, ਅਸੀਂ ਕਰ ਦਿੰਦੇ ਹਾਂ, ਕੋਈ ਦਿੱਕਤ ਨਹੀਂ ਹੈਗੀ।
ਜੀ ਜੀ। ਜੀ।
ਉਹ ਗੱਡੀ ਸਾਡੇ ਕੋਲ ਅੱਜ ਦੁਪਹਿਰੇ ਆਈ 12-1 ਵਜੇ, ਤਾਂ ਅਸੀਂ ਇੱਥੇ ਅੰਦਰ ਬਹਿ ਕੇ ਬੜਾ ਸਮਝਾਇਆ ਕਿ ਤੁਸੀਂ ਗੱਡੀ ਆਈ, ਅਸੀਂ ਚੈੱਕ ਕਰ ਲੈਂਦੇ ਆ, ਜੋ ਵੀ ਫਾਲਟ ਆ ਅਸੀਂ ਕੰਪਨੀ ਦੇ ਤੁਹਾਡੇ ਨਾਲ ਖੜੇ ਆ।
ਜੀ ਜੀ। ਜੀ ਜੀ।
ਇਹ ਕਿਹੜਾ ਇੱਕ ਦਿਨ ਦਾ ਕੰਮ ਆ। ਅਸੀਂ ਉਹਨੂੰ ਜਦੋਂ ਆਪਾਂ ਪੂਰਾ ਕੰਮ ਕਰਨ ਤਿਆਰ ਸੀ, ਮਗਰ ਉਹਨਾਂ ਨੇ ਸਾਡੀ ਗੱਲ ਇੱਕ ਨਹੀਂ ਸੁਣੀ। ਉਹ ਕਹਿੰਦੇ ਸਾਡੀ ਗੱਡੀ ਚੇਂਜ ਕਰ ਦਿਓ, ਗੱਡੀ ਚੇਂਜ ਕਰ ਦਿਓ।
ਜੀ।
ਐਜ਼ ਪਰ ਨੋਰਮਸ ਤਾਂ ਜੋ ਕੰਮ ਆਇਆ ਉਹ ਕੰਪਨੀ ਥਰੂ ਹੀ ਕੀਤਾ ਜਾਣਾ, ਕੰਪਨੀ ਬਿਹਾਫ 'ਤੇ ਕੀਤਾ ਜਾਣਾ ਸਾਰਾ ਕੰਮ।
ਜੀ।
ਤਾਂ ਅਸੀਂ ਉੱਤੇ ਕੰਮ ਆਪਾਂ ਕਰ ਰਹੇ ਹਾਂ। ਅਸੀਂ ਹੁਣ ਵੀ ਰਿਕੁਐਸਟ ਕਰ ਰਹੇ ਹਾਂ ਕਿ ਤੁਸੀਂ ਯਾਰ ਸਾਨੂੰ ਗੱਡੀ ਦਿਓ, ਸਾਨੂੰ ਇੱਕ ਦਿਨ ਤੱਕ ਕੰਮ ਕਰਨ ਦਿਓ, ਅਸੀਂ ਇੱਥੇ ਕੰਮ ਕਰ ਦਿੰਦੇ, ਤੁਹਾਡੇ ਜੋ ਵੀ ਪ੍ਰੋਬਲਮ ਹੈ ਆਪਾਂ ਸੋਲਵ ਕਰਾਂਗੇ। ਬਟ ਉਹਨਾਂ ਨੇ ਜਿਹੜਾ ਸਾਡੇ ਉਹਨਾਂ ਨੇ ਗੇਟ ਹੀ ਰੋਕ ਦਿੱਤਾ। ਇਹ ਤਾਂ ਇੱਕ ਖਿਲਾਫ ਆ ਨਾ ਕਿ ਸਾਡੀ ਪ੍ਰਾਪਰਟੀ 'ਚ ਆ ਕੇ ਸਾਡਾ ਗੇਟ ਹੀ ਬੰਦ ਕਰ ਦਿੰਦੇ ਆ। ਤੇ ਪ੍ਰੋਬਲਮ ਕੰਮ ਕਰਨ ਦਾ ਪ੍ਰੋਬਲਮ ਆ ਕਿ ਬੰਦੇ ਦਾ ਕੋਈ ਰੰਜਿਸ਼ ਥੋੜ੍ਹੀ ਕਿ ਆਪਾਂ ਦੀ ਪ੍ਰਾਪਰਟੀ ਰੋਕ ਦਿੱਤੀ, ਕਿ ਕਸਟਮਰ ਹਰਾਸਮੈਂਟ ਹੋ ਰਿਹਾ ਆ।
ਜੀ।
ਅਸੀਂ ਰਿਕੁਐਸਟ ਕਰ ਚੁੱਕੇ ਆ, ਸਾਡੇ ਸਪੇਅਰ ਪਾਰਟ ਮੈਨੇਜਰ ਨੇ ਰਿਕੁਐਸਟ ਕਰ ਲਈ, ਸਾਡੇ ਵਰਕਸ ਮੈਨੇਜਰ ਨੇ ਰਿਕੁਐਸਟ ਕਰ ਲਈ, ਸਾਡੇ ਹੋਰ ਸੀਨੀਅਰ ਸੇਲਸ ਮੈਨੇਜਰਾਂ ਨੇ ਰਿਕੁਐਸਟ ਕਰ ਲਈ।
ਕਹਿਣਾ ਕਹਿੰਦੇ ਵੀ ਸਾਨੂੰ 20 ਤਰੀਕ ਨੂੰ ਗੱਡੀ ਲਈ ਸੀ, 20 ਤਰੀਕ ਨੂੰ ਕਿਸ਼ਤ ਅੱਗੇ ਆ ਗਈ ਹੈਗੀ ਆ ਤੇ 10 ਦਿਨ ਤੋਂ ਗੱਡੀ ਜਿਹੜੀ ਆ ਉਹ ਬ੍ਰੇਕਡਾਊਨ ਹੈਗੀ ਆ, ਤੇ ਉਹ ਉਹਨਾਂ ਦਾ ਕਹਿਣਾ ਆ ਵੀ ਸਾਡਾ ਨੁਕਸਾਨ ਹੋ ਰਿਹਾ ਆ।
ਅਸੀਂ ਦੇਖੋ ਸਾਡੇ ਇਸ ਰਿਗਾਰਡਿੰਗ ਉਹਦੇ ਰਿਗਾਰਡਿੰਗ ਸਾਡੇ ਜੋ ਸਾਡੇ ਜੀਐਮ ਸੇਲਸ ਦੇ ਹੈਗੇ ਆ ਨਾ, ਉਹਨਾਂ ਨੇ ਵੀ ਕਿਹਾ ਕਿ ਜੇ ਤੁਹਾਡਾ ਕੋਈ ਨੁਕਸਾਨ ਵੀ ਹੋਇਆ, ਅਸੀਂ ਕੋਈ ਨਾ ਕੋਈ ਤੁਹਾਡੇ ਨਾਲ ਕੋਆਪਰੇਟ ਕਰਾਂਗੇ, ਠੀਕ ਆ।
ਉਹਦਾ ਕੋਈ ਅਲਟਰਨੇਟਿਵ ਜਾਂ ਕੁਝ? ਜੀ। ਜੀ।
ਔਨ the spot ਅਸੀਂ ਸਾਰੇ EMPLOYEE ਆ, ਔਨ the spot ਸਾਨੂੰ ਕਹਿੰਦੇ ਕਿ 5 ਲੱਖ ਰੁਪਏ ਸਾਨੂੰ ਦੇ ਦਿਓ।
ਜੀ।
ਅਸੀਂ ਜੇ ਅਗਰ 5 ਲੱਖ ਰੁਪਏ ਇੱਦਾਂ ਹੀ ਆਪਾਂ ਦੇਣ ਵਾਲੇ ਹੁੰਦੇ ਤਾਂ ਅਸੀਂ ਜੌਬ ਕਿਉਂ ਕਰਨੀ ਸੀ?
ਜੀ।
ਅਸੀਂ ਤਾਂ ਕੰਮ ਪ੍ਰੋਬਲਮ ਸੋਲਵ ਕਰ ਸਕਦੇ ਹਾਂ। ਅੱਜ ਇਹ ਹੋ ਸਕਦਾ ਨਵੀਂ ਕਹਿੰਦੇ ਗੱਡੀ ਚੇਂਜ ਕਰ ਦਿਓ, ਉੱਥੇ ਕੀ ਪੱਕਾ ਸ਼ੋਰਟੀ ਹੈ ਕਿ ਉਹ ਗੱਡੀ ਵਿੱਚ ਮਕੈਨੀਕਲ ਫਾਲਟ ਨਹੀਂ ਆਊਗਾ ਕਿ ਨਹੀਂ ਆ ਸਕਦਾ? ਇਹ ਤਾਂ ਸਾਡੇ ਪੂਰੀ ਕੰਪਨੀ ਦਾ ਤਾਲਮੇਲ ਚੱਲਦਾ ਪਿਆ।
ਜੀ, ਹੁਣ ਤੁਸੀਂ ਕੰਪਨੀ ਦੇ ਨਾਲ ਤਾਲਮੇਲ 'ਚ ਹੈਗੇ ਹੋ?
ਸਾਡਾ ਕੁਮਿਸ ਇੰਜਨ ਦਾ ਇੰਜੀਨੀਅਰ ਨੇ ਵਿਜ਼ਿਟ ਕੀਤਾ ਇਹਨਾਂ ਨੇ ਔਨ the spot ਤੇ।
ਜੀ।
ਸਾਡੇ ਕੁਮਿਸ ਦਾ ਇੰਜੀਨੀਅਰ ਸੀ, ਉਹਨੇ ਵੀ ਸਪੋਰਟ ਤੇ ਆਪਣਾ ਇੰਜਨ ਚੈੱਕ ਕਰਨ ਲਈ ਭੇਜਿਆ।
ਯਾਨੀ ਸੀਨੀਅਰ ਟੀਮਾਂ ਯਾਨੀ ਕਿ ਆ ਰਹੀਆਂ ਦੇਖ ਰਹੀਆਂ।
ਹਾਂਜੀ, ਜਾ ਰਹੀਆਂ, ਬਟ ਸਾਡੇ ਮੁੰਡੇ ਵੀ ਦੋ ਤਿੰਨ ਵਾਰੀ ਗਏ, ਬਟ ਉੱਥੇ ਫਸਟ ਏਡ ਜਿੰਨੀ ਦੇ ਸਕਦੇ ਸੀ ਉਹ ਦੇ ਦਿੱਤੀ। ਜਦ ਤੱਕ ਅਸੀਂ ਕੁਛ ਉਹਨੂੰ ਚੀਜ਼ ਚੈੱਕ ਹੀ ਨਹੀਂ ਕਰਾਂਗੇ, ਸਾਨੂੰ ਉੱਥੇ ਸਾਡੇ ਮੁੰਡੇ ਨੇ ਉਹਨੂੰ ਚੈੱਕ ਨਹੀਂ ਕਰ ਦਿੱਤੀ ਗੱਡੀ, ਕਹਿੰਦੇ ਆਪਾਂ ਚੈੱਕ ਨਹੀਂ ਕਰਨ ਦੇਣੀ ਗੱਡੀ, ਇੱਦਾਂ ਠੀਕ ਕਰ ਦਿਓ।
ਜੀ।
ਕੋਈ ਵੀ ਚੀਜ਼ ਕਿਤੇ ਹਸਪੀਟਲ ਵੀ ਜਾਵਾਂਗੇ ਤਾਂ ਆਪਾਂ ਨੂੰ ਟ੍ਰੀਟਮੈਂਟ ਕਰਨਾ ਹੀ ਪਏਗਾ ਨਾ।
ਜੀ।
ਕੋਈ ਵੀ ਚਾਹੁੰਦਾ ਨਹੀਂ ਕਿ ਉਹਦਾ ਕੋਈ ਫਾਲਟ ਆਵੇ।
ਜੀ।
ਜੇ ਫਾਲਟ ਆਇਆ ਤਾਂ ਸਾਡੀ ਟੀਮ ਪੂਰੀ ਪੂਰੇ ਗਰੁੱਪ ਬੈਠਾ ਉਹਨੇ ਕੰਮ ਕਰਨ ਲਈ, ਠੀਕ ਆ।
ਜੀ। ਇੱਕ ਉਹ ਕਹਿੰਦੇ ਵੀ ਕੋਈ ਹੈਗੇ ਹਰਪ੍ਰੀਤ ਜੀ, ਕਹਿੰਦੇ ਉਹਨਾਂ ਨਾਲ ਗੱਲ ਕੀਤੀ ਮੈਨੇਜਰ ਤੇ ਉਹ ਕਹਿੰਦੇ ਵੀ ਤੁਹਾਨੂੰ ਗੱਡੀ ਦੇ ਕੇ ਮੈਂ ਪਛਤਾ ਰਿਹਾ, ਕਹਿੰਦੇ ਸਾਡੇ ਕੋਲ ਰਿਕਾਰਡਿੰਗਸ ਵੀ ਹੈਗੀਆਂ।
ਨਹੀਂ, ਦੇਖੋ ਸਾਨੂੰ ਦੇਖੋ ਉਹਨਾਂ ਨੇ ਫੋਨ ਤੇ ਗੱਲ ਕਰਦੇ, ਸਾਡੇ ਸਾਹਮਣੇ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੋਈ।
ਜੀ।
ਬਟ ਕੋਈ ਵੀ ਇੱਦਾਂ ਗੱਲ ਕਰ ਨਹੀਂ ਸਕਦਾ, ਕਿਉਂਕਿ ਅਸੀਂ ਇੱਕ ਦਿਨ ਇਕੱਲੇ ਇਸ ਕਸਟਮਰ ਨਾਲ ਕੋਈ ਨਾ ਡੀਲ ਕਰਨਾ, ਅਸੀਂ ਪੂਰੇ ਪੂਰੇ ਗਰੁੱਪ ਡੀਲ ਕਰਨਾ।
ਜੀ।
ਸਾਡੀ ਪੂਰੀ ਪੰਜਾਬ ਵਿੱਚ ਸਾਡੀ ਕੰਪਨੀ ਆ, ਅਸੀਂ ਤਾਂ ਇਹ ਜੇ ਕਸਟਮਰ ਅਸੀਂ ਇਸ ਵੀ ਨਾਲ ਬੋਲਾਂਗੇ ਤਾਂ ਸਾਡਾ ਕਿੱਦਾਂ ਕੰਮ ਕਾਰੋਬਾਰ ਚੱਲੇਗਾ ਜੀ?
ਮਤਲਬ ਇਹਨਾਂ ਨਾਲ ਹੁਣ ਤੁਸੀਂ ਕਰ ਰਹੇ ਹੋ ਸੰਪਰਕ?
ਅਸੀਂ ਤਾਂ ਰਿਕੁਐਸਟ ਕਰ ਰਹੇ ਹਾਂ ਕਿ ਗੱਡੀ ਸਾਨੂੰ ਗੱਡੀ ਦਿਓ, ਅਸੀਂ ਕੰਮ ਕਰੀਏ, ਅਸੀਂ ਕੰਮ ਕਰਕੇ ਦਈਏ। ਆਪਾਂ ਜੇ ਤੁਸੀਂ ਜਾਣ ਲੱਗੇ ਸਾਡੇ ਕੋਲ ਲਿਖਾ ਕੇ ਲਿਖ ਕੇ ਜਾਣਾ ਹੈ, ਕੋਈ ਸ਼ੋਰਟੀ ਲਿਖਣੀ ਹੈ, ਆਪਾਂ ਲਿਖਦੇ ਅਸੀਂ ਸੈਟੀਸਫਾਈ ਹਾਂ, ਤੁਸੀਂ ਸੈਟੀਸਫਾਈ ਹੋ ਜਾਓ, ਤੁਸੀਂ ਸਾਨੂੰ ਸੈਟੀਸਫਾਈ ਨੋਟ ਤਾਂ ਦੇ ਦਿਓ।